ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਇਹ ਘਰ ਦੀ ਜਗ੍ਹਾ 33 ਮਰਲੇ ਹੈ ਜੀ। ਐਂਟਰੀ ਤੇ ਲੋਹੇ ਦਾ ਮਜ਼ਬੂਤ ਗੇਟ ਲੱਗਾ ਹੋਇਆ ਹੈ ਜੀ। ਅੰਦਰੋਂ ਤੁਹਾਨੂੰ ਸਾਰਾ ਘਰ ਦਿਖਾ ਦਿੰਨੇ ਆ ਜੀ। ਆਹ ਸਾਰਾ ਏਰੀਆ ਓਪਨ ਛੱਡਿਆ ਹੋਇਆ ਜੀ। ਬਾਹਰੋਂ ਤੁਹਾਨੂੰ ਸਾਰੇ ਪਾਸੋਂ ਕੈਮਰਾ ਘੁਮਾ ਕੇ ਦਿਖਾ ਦਿੱਤਾ ਸੀਗਾ ਘਰ ਇਹ। ਪਿੱਛੇ ਪਿੱਛੇ ਇਹਨਾਂ ਨੇ ਇਹ ਘਰ ਨਵਾਂ ਹੀ ਤਿਆਰ ਕੀਤਾ ਹੈ ਜੀ ਹਜੇ। ਖਿੜਕੀਆਂ, ਚੁਗਾਠਾਂ ਵਗੈਰਾ ਸਾਰੀਆਂ ਨਵੀਆਂ ਹੀ ਲੱਗੀਆਂ ਹਨ ਹਜੇ। ਇੱਕ ਪਾਸੇ ਵਾਸ਼ਰੂਮ ਬਣੇ ਹੋਏ ਹਨ, ਉੱਪਰ ਟੈਂਕੀ ਲੱਗੀ ਹੋਈ ਹੈ। ਦੂਜੇ ਪਾਸੇ ਕਿਚਨ ਬਣਾਈ ਹੋਈ ਹੈ ਅਤੇ ਉਹਦੇ ਮੂਹਰਲੇ ਪਾਸੇ ਸ਼ੈੱਡ ਪਾਏ ਹੋਏ ਹਨ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਇੱਕ ਵਾਰੀ ਵਿਊ ਦਿਖਾ ਦਿੰਨੇ ਆ ਜੀ। ਆਹ ਵਾਸ਼ਰੂਮ ਬਣੇ ਹੋਏ ਹਨ ਜੀ। ਵਾਸ਼ਰੂਮ ਦੇ ਨਾਲ ਹੀ ਪੌੜੀਆਂ ਉੱਪਰ ਚੜ੍ਹ ਰਹੀਆਂ ਹਨ। ਤੁਹਾਨੂੰ ਇੱਕ ਵਾਰੀ ਇਹਦੀ ਫਰੰਟ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਜੀ, ਜਿਹੜਾ ਇਹਨਾਂ ਨੇ ਨਵਾਂ ਘਰ ਤਿਆਰ ਕੀਤਾ। ਆਹ ਦੇਖੋ ਜੀ, ਇਹ ਖਿੜਕੀਆਂ ਚੁਗਾਠਾਂ ਸਭ ਨਵੀਆਂ ਲੱਗੀਆਂ ਹੋਈਆਂ ਹਨ। ਸਾਰਾ ਘਰ ਨਵਾਂ ਤਿਆਰ ਹੋਇਆ ਹੈ ਜੀ। ਤੁਹਾਨੂੰ ਕਿਚਨ ਵੀ ਦਿਖਾ ਦਿੰਨੇ ਆ। ਇੱਕ ਸਾਈਡ ਤੇ ਕਿਚਨ ਬਣੀ ਹੋਈ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਪਹਿਲਾਂ। ਕਿਚਨ ਵਿੱਚ ਵੀ ਅੰਦਰ ਸਾਰਾ ਪਲਸਤਰ ਹੋਇਆ ਹੋਇਆ ਜੀ। ਆਹ ਦੇਖੋ ਜੀ, ਪੱਕਾ ਫਰਸ਼ ਬਣਿਆ ਹੋਇਆ ਜੀ। ਇਹਦੇ ਨਾਲ ਹੀ ਇੱਕ ਰੂਮ ਬਣਿਆ ਹੋਇਆ। ਰੂਮ 'ਚ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ ਸਾਰੀ। ਇਹ ਘਰ ਪੂਰਾ ਹਵਾਦਾਰ ਬਣਿਆ ਹੋਇਆ ਹੈ ਜੀ। ਇਸ ਰੂਮ ਦੇ ਨਾਲ ਹੀ ਇੱਕ ਹੋਰ ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਜੀ।
ਆਹ ਦੇਖੋ ਜੀ, ਆਹ ਰੂਮ ਬਣਿਆ ਹੋਇਆ ਜੀ ਸਾਰਾ, ਇਹਨੂੰ ਵੀ ਸਾਰਾ ਪਲਸਤਰ ਹੋਇਆ ਹੋਇਆ ਜੀ। ਡਿਮਾਂਡ ਤੁਹਾਨੂੰ ਥੰਬਨੇਲ ਤੇ ਦੱਸ ਦਿੱਤੀ ਸੀਗੀ, ਤੁਹਾਨੂੰ ਡਿਮਾਂਡ ਇੱਕ ਵਾਰੀ ਮੈਂ ਦੁਬਾਰਾ ਬੋਲ ਕੇ ਵੀ ਦੱਸ ਦਿੰਦਾ। 33 ਮਰਲੇ ਜਗ੍ਹਾ ਹੈ ਜੀ ਇਹ, ਅਤੇ ਮਾਲਕਾਂ ਨੇ ਇਸ ਦਾ 20 ਲੱਖ ਰੁਪਏ ਰੇਟ ਰੱਖਿਆ ਜੀ। ਅਤੇ ਇਹਦੇ ਨਾਲ ਹੀ ਇੱਕ ਹੋਰ ਕਮਰਾ ਬਣਿਆ ਹੈ। ਆਹ ਦੇਖੋ ਜੀ, ਇਹਨੂੰ ਵੀ ਖਿੜਕੀ ਲੱਗੀ ਹੋਈ ਹੈ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ, ਤੁਹਾਨੂੰ ਪਤਾ ਲੱਗ ਹੀ ਰਿਹਾ ਸਾਰਾ। ਇਸ ਦੇ ਮਾਲਕਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿੱਤਾ ਹੈ ਜੀ। ਅਗਰ ਤੁਸੀਂ ਇਸ ਘਰ ਬਾਰੇ ਹੋਰ ਵੀ ਕੁਝ ਡਿਟੇਲ ਪੁੱਛਣੀ ਹੈ ਤਾਂ ਤੁਸੀਂ ਸਿੱਧਾ ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਇਹਦੀ ਲੋਕੇਸ਼ਨ ਤੁਹਾਨੂੰ ਮਾਲਕਾਂ ਦੇ ਮੂੰਹੋਂ ਹੁਣੇ ਸੁਣਨ ਨੂੰ ਮਿਲ ਜਾਏਗੀ। ਉਹਨਾਂ ਦੀ ਆਵਾਜ਼ ਇਹਦੇ ਨਾਲ ਅਟੈਚ ਕਰ ਦਿੰਦੇ ਆ ਜੀ।
ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ, ਨੈਸ਼ਨਲ ਹਾਈਵੇ 54 ਦੇ ਕੋਲ ਹੈ। 33 ਮਰਲੇ ਜਗ੍ਹਾ।
ਐਡਰੈਸ ਤੁਸੀਂ ਨੋਟ ਕਰ ਲਿਆ ਹੋਣਾ ਜੀ। ਅਤੇ ਬਾਕੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।